ਐਵੇਂ ਮੇਰੇ ਕਹਿੰਦੇ ਪੁੜੇ ਕਟਾ ਤੇ, ਫਲਾਣੇ ਨੇ ਸਰਸੇ ਵਾਲੇ ਨੂੰ ਵਿਸਾਖ ਦੇਤੀ। ਉਹ ਉਂਗਲ ਲਾਊ ਜਿਹੜਾ ਜਿਹਦੀ ਮਾਂ ਨੂੰ ਕਾਣ ਨਾ ਲਿਜਾਵੇ ਕੋਈ। ਚੱਕ ਦਿਆਂਗੇ, ਫਿਕਰ ਨਾ ਕਰਨ, ਤੂੰ ਉੱਠ। ਤੇ ਭਾਵੇਂ ਘਰ ਵਾਲੀ ਦੀ ਵੋਟ ਵੀ ਨਾ ਮਗਰ ਹੋਵੇ। ਮੈਨੂੰ ਇਹ ਇਸ ਗੱਲ ਦਾ ਜਵਾਬ ਦੇਣਾ ਵੀ ਹੁਣ ਕੋਲਾ ਕਿਹੜੀ ਖਾਣ ਚੋਂ ਆਉਂਦਾ ਹੈ, ਜਿਹੜਾ ਕਹਿੰਦੇ 2 ਦਿਨ ਦਾ ਰਹਿ ਗਿਆ ਤੇ ਇਹ 3 ਸਾਲ ਹੋ ਗਏ ਕੋਲੇ ਨਹੀਂ ਮੁੱਕਦਾ। ਵੇਚੀ ਤਾਂ ਬਾਦਲ ਹੀ ਬੈਠਾ ਨੂੰ ਪਹਿਲਾਂ ਤੋਂ, ਉਹਦਾ ਹੀ ਕਰਜ਼ਾ ਨਹੀਂ ਚੱਕਿਆ। ਜਦੋਂ ਬਿਜਲੀ ਮੁਫਤ ਕਰੀ ਉਹਨੇ, ਉਹਨੇ ਕਰਜ਼ਾ ਚੱਕ ਹੀ ਕਰੀ ਹੈ। ਉਹਦੇ ਪਿਓ ਦੀ ਬਿਜਲੀ ਸੀ, ਉਹਨੇ ਮੁਫਤ ਕਰਤੀ। ਵੇਚੀ ਤਾਂ ਬਾਦਲ ਹੀ ਬੈਠਾ ਨੂੰ ਪਹਿਲਾਂ ਤੋਂ, ਉਹਦਾ ਹੀ ਕਰਜ਼ਾ ਨਹੀਂ ਚੱਕਿਆ। ਜਦੋਂ ਬਿਜਲੀ ਮੁਫਤ ਕਰੀ ਉਹਨੇ, ਉਹਨੇ ਕਰਜ਼ਾ ਚੱਕ ਹੀ ਕਰੀ ਹੈ। ਉਹਦੇ ਪਿਓ ਦੀ ਬਿਜਲੀ ਸੀ, ਉਹਨੇ ਮੁਫਤ ਕਰਤੀ। ਜਿਹੜੇ ਮੇਰੇ ਘਰੇ ਬੱਕਰੀ ਵੀ ਹੈ ਨਹੀਂ ਸੀ ਨਾ, ਉਹਨੇ 10-10 ਮਹੀਆਂ ਬੰਨ੍ਹਤੀਆਂ ਸੀ। 15 ਤੋਂ ਲਾ ਕੇ 30 30, 35 35 ਕਿੱਲਿਆਂ ਤੱਕ ਆ। ਉਹਨਾਂ ਨੂੰ ਸਾਕ ਨਹੀਂ ਕਰਦਾ ਕੋਈ, ਨਾ ਕੋਈ ਮੁੰਡਿਆਂ ਨੂੰ ਸਾਕ ਹੁੰਦਾ। ਤੇ ਵੀ ਜੇ ਇਹ ਬੰਦ ਹੋ ਜੇ ਤੇ ਆਪਣਾ ਗਾਹਾਂ ਵਧ ਜੂ ਵਾਧਾ, ਜੇ ਨਾ ਵਧਿਆ ਤਾਂ ਵਾਧੇ ਵਧ ਜਾਣਗੇ। ਜੇ ਮੇਰੇ ਕੋਲ ਪੰਜ ਚਾਰ ਪੁੜੀਆਂ ਹੋਣ ਨਾ, ਮੈਂ ਬੰਦਾ ਵੀ ਮਰਵਾ ਸਕਦਾ ਹਾਂ। ਹੁਣ ਜਦੋਂ ਕਹਿ ਤਾ ਨਾ ਲਾ ਪੁੜੀ ਸ਼ੇਰਾ, ਡੱਕ ਲਾ, ਬੱਤ ਹੋ ਜਾ, ਤਾਂ ਜਾਣ ਸਾਰ ਫਲਾਣੇ ਨੂੰ ਰਗੜੀ ਦੇ ਬਸ। ਆ ਜਿੰਨੇ ਹੁਣ ਕਤਲ ਫਤਲ ਹੁੰਦੇ ਆ ਨਾ, ਇਹ ਸਭ ਚਿੱਟਿਆਂ ਦੇ ਰੌਲਿਆਂ 'ਚ ਹੀ ਹੁੰਦੇ ਨੇ। ਉਹ ਫਿਰ ਅਸੀਂ ਧੱਕ ਦਿੰਦੇ ਹਾਂ ਵੱਡੀ, ਆਹ ਹੁੰਦੀ ਆ। ਉਹ ਫਿਰ ਪੈਨ ਹਿਲਾ ਹੁੰਦੇ ਆ ਬੰਦੇ ਨੂੰ। ਜਦ ਤੂੰ ਉੱਠ, ਉਹਨੂੰ ਕਿਹੜਾ ਸੁੱਖੀ ਵੀ ਹੈ। ਹੁਣ ਉਹ ਪਿੰਡਾਂ 'ਚ ਖੱਬਲ ਸਿੱਟੇ ਗਏ, ਰਾਹਾਂ 'ਚ ਰੋੜੇ ਡਿੱਗ ਪਏ।
ਬਿਲਕੁਲ।
ਕਿੱਥੇ ਮੋਹ ਪਿਆਰ, ਕਿੱਥੇ ਉਹ ਇੱਕ ਦੂਜੇ ਦੀਆਂ ਗੱਡੀਆਂ ਘੇਰਦੇ ਆ। ਹੁਣ ਆ ਦੱਸੇਗਾ, ਆਖੂ ਮੈਂ ਫਾਹਾ ਲੈਂਦੀ ਆ।
ਬਿਲਕੁਲ।
ਆਖੂ ਮੈਂ ਤਾਂ ਫਾਹਾ ਲੈਂਦੀ ਆ।
ਬਿਲਕੁਲ।
ਦੱਸ ਕਿੰਨੇ ਦੀ ਫਸਲ ਵੇਚ ਕੇ ਆਇਆ। 25% ਬੰਦੇ ਯੋਧੇ ਰਹਿ ਗਏ ਜਿਨ੍ਹਾਂ ਦੀ ਘਰ 'ਚ ਚੱਲਦੀ ਹੈ। 75% ਤਾਂ ਬੀਬੀਆਂ ਦੀ ਵੀ ਚੱਲਦੀ ਹੈ। ਤੇ ਬੀਬੀ ਸੂਈ ਨਾ ਚੱਕ ਦੇ, ਘਰ ਖਤਮ ਕਰ ਦੂਗੀ। ਤੇ ਬੰਦਾ ਤੰਗਲੀਆਂ ਨਾਲ ਉਡਾਉਣ ਲੱਗ ਜੇ ਤਾਂ ਵੀ ਨਹੀਂ ਹੁੰਦਾ। ਜਿੰਨੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ, ਇਹ ਗੁਰੂ ਗ੍ਰੰਥ ਸਾਹਿਬ ਕਿਤੇ ਐਵੇਂ ਨਹੀਂ। ਅੱਗੇ ਤਾਂ ਕਰਦਾ ਹੁੰਦਾ ਸੀ ਇਹ ਲੰਮਾ ਪਾ ਕੇ ਕੰਮ। ਹੁਣ ਤਾਂ ਐਸ ਹੱਥ ਦੇ ਤੂੰ ਗੁਰੂ ਗ੍ਰੰਥ ਦੀ ਉਹਦੀ ਕਰਤੀ ਬੇਅਦਬੀ, ਐਸ ਹੱਥ ਭਰ ਲੇਗਾ। ਇੱਕ ਜਿਹੜੇ ਐਡੇ ਐਡੇ ਲਈ ਫਿਰਦੇ ਆ, ਘਰ 'ਚ ਪੰਜ ਪਰਿਵਾਰ ਦੇ ਜੀ ਆ, ਪੰਜਾਂ ਕੋਲੇ ਐਡੇ ਐਡੇ ਮੋਬਾਈਲ।
ਮੋਬਾਈਲ। ਸਤਿ ਸ਼੍ਰੀ ਅਕਾਲ, ਮੈਂ ਹਾਂ ਮਨਜੀਤ ਸਿੰਘ, ਤੁਸੀਂ ਦੇਖ ਰਹੇ ਹੋ ਨੇਚਰਸ ਐਂਟਰਟੇਨਮੈਂਟ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਖੁੱਲ੍ਹੀਆਂ ਗੱਲਾਂ ਬਾਤਾਂ। ਮੇਰੇ ਨਾਲ ਹੋਣਗੇ ਜਰਨੈਲ ਸਿੰਘ ਜੀ, ਜੋ ਕਿ ਕਿਸਾਨ ਯੂਨੀਅਨ ਸਿੱਧੂਪੁਰ ਤੋਂ ਬਲਾਕ ਪ੍ਰਧਾਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ?
ਵਧੀਆ, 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 ਚੜ੍ਹਦੀ ਕਲਾ।
ਕਾਇਮ ਨੇ?
ਹਾਂ, ਸਿਹਤਾਂ ਠੀਕ ਠਾਕ।
ਸਮਾਂ ਪੰਜਾਬ ਦੇ ਵਿੱਚ ਜਿਹੜਾ ਹੁਣ ਚੱਲ ਰਿਹਾ ਵੋਟਾਂ ਦਾ, ਸਰਪੰਚੀ ਦੀਆਂ ਵੋਟਾਂ ਦਾ।
ਹਾਂਜੀ। ਹਾਂਜੀ।
ਕੀ ਕਹਿਣਾ ਚਾਹੋਗੇ ਸਰਪੰਚੀ ਦੀਆਂ ਵੋਟਾਂ ਨੂੰ ਲੈ ਕੇ?
ਸਰਪੰਚੀ ਦੀਆਂ ਵੋਟਾਂ ਬਾਰੇ ਕੀ ਕਹਿਣਾ, ਲੋਕਾਂ ਦੇ ਲੜਾਉਣ ਦੇ ਸੌਦੇ ਹੈ। ਉਹਨੂੰ ਲੜਾਤਾ, ਉਹਨੂੰ ਲੜਾਤਾ, ਭਾਈਚਾਰਾ ਇਹਨਾਂ ਨੇ ਕਰਤਾ ਖਤਮ। ਫਿਰ ਇਹਨਾਂ ਨੇ ਸਾਡੇ ਭਰੱਪਾ ਤਾਂ ਇਹਨਾਂ ਨੇ ਜਮੇ ਖਤਮ ਕਰਤਾ ਸਰਕਾਰਾਂ ਨੇ। ਜੇ ਕਿਸੇ ਦਾ ਬਜ਼ੁਰਗ ਗੁਜ਼ਰ ਜੇ ਨਾ, ਫਿਰ ਇਹ ਪੁੱਛਦੇ ਨੇ ਇੱਕ ਦੂਏ ਨੂੰ ਵੀ ਇਹ ਹੁਣ ਆਮ ਵਾਲਿਆਂ ਦਾ ਬਜ਼ੁਰਗ ਗੁਜ਼ਰ ਗਿਆ, ਤੂੰ ਜਾਏਗਾ?
ਯਾਰ ਵੇਖਾਂਗੇ। ਜੇ ਉਹਨੇ ਗਾਹਾਂ ਅਕਾਲੀ ਨੇ ਪੁੱਛਿਆ ਵੀ ਤੂੰ ਫਲਾਣਾ ਜਾਏਗਾ, ਉਹ ਵੀ ਕਹਿੰਦਾ ਵੇਖਾਂਗੇ। ਪਹਿਲੇ ਨੰਬਰ ਤੇ ਇਹ ਭਰੱਪੇ ਸਾਡੇ ਖਤਮ ਹੋ ਗਏ, ਜਮੇ ਖਤਮ ਹੋ ਗਏ ਇਹ ਤਾਂ। ਅੱਛਾ, ਅੱਗੇ ਜਿਹੜਾ ਵਿਆਹ ਸਾਹਾ ਹੁੰਦਾ ਸੀ, ਵਿਆਹ ਸਾਹੇ 'ਚ ਘਰ ਵਾਲੇ ਨੂੰ ਕੋਈ ਫਿਕਰ ਨਹੀਂ ਹੁੰਦਾ ਸੀ ਜਿੰਨਾ ਮਤਲਬ ਜਿਹੜੇ ਪਰੀਹੇ ਹੁੰਦੇ ਸੀ ਉਹਨਾਂ ਨੂੰ ਫਿਕਰ ਹੁੰਦਾ ਸੀ। ਹੁਣ ਇਹ ਨਹੀਂ ਪਤਾ ਪਰੀਹਾ ਵਿੱਚ ਕਿਹੇ ਜਾ ਕੇ ਵੜ ਜੇ, ਤੇਰਾ ਘਰ ਦਾ ਸਾਰਾ ਨੁਕਸਾਨ ਹੀ ਕਰ ਜੇ। ਹਾਂ, ਇਹੋ ਜਿਹੇ ਲੋਕ ਹੋ ਗਏ ਹੁਣ। ਕਿਹਨੇ ਕਰੇ? ਕਰੇ ਸਰਕਾਰਾਂ ਨੇ। 75 ਸਾਲ ਹੋ ਗਏ ਇਹ ਦੋ ਸਰਕਾਰਾਂ ਫਿਰਦੀਆਂ ਨੂੰ। ਅੱਜ ਇੱਕ ਜ਼ਿਮੀਂਦਾਰ ਵਿਆਹ ਕਰ ਲੇ ਨਾ
ਜੀ,
ਉਹ 10 ਸਾਲ ਲੋਟ ਨਹੀਂ ਆਉਂਦਾ। ਤੇ ਇਹਦਾ 75 ਸਾਲ ਹੋ ਗਏ ਸਰਕਾਰਾਂ ਬਣਦੀਆਂ ਨੂੰ। ਇਹ ਹੁਣ ਭਾਲਦੇ ਆ ਭਗਵੰਤ ਮਾਨ ਤੋਂ ਵੀ ਹੁਣੀ ਸਾਡਾ ਛੇਤੀ ਐਂ ਕਰਦੇ। ਉਹ ਕਮਲਿਓ, ਉਹ ਐਂ ਕਿਵੇਂ ਕਰ ਦੂ ਛੇਤੀ? ਉਹ ਪਹਿਲਾਂ ਟੋਏ ਭਰੂਗਾ, ਖੂਹ ਪੱਟੇ ਵੇ ਜਿਹੜੇ ਵੱਡੇ, ਹੌਲੀ ਹੌਲੀ ਖੂਹ ਪੱਟੇ ਵਾ ਨੂੰ ਵੱਡਿਆਂ ਨੂੰ ਭਰੂਗਾ, ਫਿਰ ਉਹ ਛੋਟੇ ਟੋਏ ਹੋਣਗੇ। ਫਿਰ ਹੌਲੀ ਹੌਲੀ ਜੇ ਸਰਕਾਰ ਅਗਲੇ ਗੇੜ ਤੇ ਫੇਰ ਆ ਗਈ, ਉਹਨਾਂ ਦੇ ਸੁਹਾਗਾ ਮਾਰ ਕੇ ਉਹ ਸਾਫ਼ ਕਰ ਦੂਗਾ।
ਜੀ।
ਹਾਂ।
ਨਾ ਸਰਕਾਰ ਪਰ ਲੋਕਾਂ ਦੇ ਇਲਜ਼ਾਮ ਇਹ ਲੱਗਦੇ ਨੇ ਸਰਕਾਰ ਤੇ ਕਿ ਸਰਕਾਰ ਨੇ ਆਉਣ ਸਾਰ ਹੀ ਕਰਜ਼ਾ ਚੱਕ ਲਿਆ, ਮੋਟਾ ਕਰਜ਼ਾ ਚੱਕ ਲਿਆ, ਤੇ ਕਰਜ਼ਾ ਚੱਕ ਕੇ ਤਾਂ ਕਹਿੰਦੇ ਕਰਜ਼ਾ ਤਾਂ ਪਹਿਲਾਂ ਹੀ ਬਹੁਤ ਹੈ।
ਉਹ ਯਾਰ, ਉਹ ਤਾਂ ਵਿਰੋਧੀ ਪਾਰਟੀਆਂ ਜਿਹੜੀਆਂ ਹੁੰਦੀਆਂ ਨਾ, ਉਹ ਬਹੁਤ ਕੁਝ ਕਰਦੀਆਂ। ਵੇਚੀ ਤਾਂ ਬਾਦਲ ਹੀ ਬੈਠਾ ਨੂੰ ਪਹਿਲਾਂ ਤੋਂ, ਉਹਦਾ ਹੀ ਕਰਜ਼ਾ ਨਹੀਂ ਚੱਕਿਆ। ਜਦੋਂ ਬਿਜਲੀ ਮੁਫਤ ਕਰੀ ਉਹਨੇ, ਉਹਨੇ ਕਰਜ਼ਾ ਚੱਕ ਹੀ ਕਰੀ ਹੈ। ਉਹਦੇ ਪਿਓ ਦੀ ਬਿਜਲੀ ਸੀ, ਉਹਨੇ ਮੁਫਤ ਕਰਤੀ। ਕਰਜ਼ਾ ਚੱਕ ਚੱਕ ਉਹਨੇ ਮੁਫਤ ਕਰਤੀ। ਹੁਣ ਮੁਫਤ ਸਾਰੇ ਜਿਹੜੀ ਸਰਕਾਰ ਆਉਂਦੀ ਉਹਨੂੰ ਮੁਫਤ ਦੇਣੀ ਪੈਂਦੀ ਹੈ। ਜਿਹੜਾ ਪਹਿਲਾਂ ਇਹ ਹੁੰਦਾ ਨਾ, ਇਹ ਸਿਸਟਮ ਇਹ ਹੁੰਦਾ ਸਰਕਾਰਾਂ ਦਾ, ਜਿਵੇਂ ਹੁਣ ਭਗਵੰਤ ਮਾਨ ਸਾਹਿਬ ਹੈ, ਇਹ ਹੁਣ ਚਲੇ ਜਾਣਗੇ 2 ਸਾਲਾਂ ਨੂੰ, ਕਿਉਂ ਸਰਕਾਰ ਟੁੱਟ ਜੂਗੀ। ਇਹਨੇ 1000 ਰੁਪਇਆ ਮਾਤਾ ਰਾਣੀਆਂ ਨੂੰ ਕਹਿਤਾ ਵੀ ਮੈਂ ਦੇਊਂਗਾ। ਉਹ ਕੋਈ ਸਰਕਾਰ ਨਹੀਂ ਤੋੜ ਸਕਦੀ, ਉਹ ਦੇਣਾ ਪਊ। ਜੇ ਮਹੀਨਾ ਵੀ ਦੇ ਗਿਆ ਨਾ ਇਹ, ਮੁੜ ਕੇ ਜਿਹੜੀ ਸਰਕਾਰ ਆਊਗੀ ਉਹਨੂੰ ਦੇਣਾ ਪਊਗਾ। ਤੇ ਜਿਹੜੀ ਹੁਣ ਆਹ ਨਰੇਗਾ ਚੱਲਦੀ ਹੈ, ਇਹ ਕੋਈ ਕਿਸੇ ਦੀ ਮਾਂ ਦੀ ਨਹੀਂ। ਇਹ ਮਨਮੋਹਨ ਸਿੰਘ ਦੇ ਕੇ ਗਿਆ ਸੀ ਕਾਂਗਰਸ ਦੀ ਸਰਕਾਰ ਵੇਲੇ।
ਠੀਕ ਹੈ ਜੀ।
ਬਹੁਤ ਚੰਗਾ ਬੰਦਾ ਸੀ, ਬਹੁਤ ਚੰਗਾ। ਜਿਹੜੇ ਘਰੇ ਬੱਕਰੀ ਵੀ ਹੈ ਨਹੀਂ ਸੀ ਨਾ, ਉਹਨੇ 10-10 ਮੱਝਾਂ ਬੰਨ੍ਹਤੀਆਂ ਸੀ ਉਹਨਾਂ ਵੇਲਿਆਂ ਚ।
ਕਿਵੇਂ ਜੀ, ਮੱਝਾਂ ਕਿਵੇਂ ਬੰਨ੍ਹਤੀਆਂ?
ਮੱਝਾਂ ਬੰਨ੍ਹਤੀਆਂ ਸੀ ਉਹਨੇ, ਦਿੱਤੇ ਕੱਫੇ ਪੈਸੇ ਦਿੱਤੇ।
ਨਰੇਗਾ ਨੂੰ?
ਨਾ ਨਾ, ਮਜ਼੍ਹਬੀ ਸਿੱਖਾਂ ਨੂੰ।
ਅੱਛਾ।
ਵੀ ਮੱਝਾਂ ਲਓ ਤੇ ਦੁੱਧ ਪਾਓ ਤੇ ਗੁਜ਼ਾਰਾ ਕਰੋ।
ਅੱਛਾ ਜੀ।
ਇੰਨਾ ਚੰਗਾ ਬੰਦਾ ਸੀ ਉਹ ਮਨਮੋਹਨ ਸਿੰਘ। ਤੇ ਜਿਹੜਾ ਸੀਗਾ ਇਹ ਬਾਦਲ ਸਾਹਿਬ, ਇਹਨੇ ਦਾ ਤੂੰ ਗੱਲ ਮੁਕਾ, ਮੈਂ ਇੱਕੋ ਵਾਰੀ ਕਹਾ ਲਾ ਮੈਥੋਂ ਯਾਰ।
50 50, 30 30, 32 32, 35, 40 40 ਸਾਲ ਦੇ ਮੁੰਡੇ ਫਿਰਦੇ ਨਾ ਕੁਮਾਰੇ, ਜਿਨ੍ਹਾਂ ਕੋਲ 40 40, 50 50 ਕਿੱਲੇ, 30 30, 15 ਤੋਂ ਲਾ ਕੇ 30 30, 35 35 ਕਿੱਲਿਆਂ ਤੱਕ ਆ। ਉਹਨਾਂ ਨੂੰ ਸਾਕ ਨਹੀਂ ਕਰਦਾ ਕੋਈ।
ਨਹੀਂ, ਕਿਹੜੀ ਗੱਲ ਹੈ ਜੀ?
ਉਹ ਸਾਕ ਕਿਉਂ ਨਹੀਂ ਕਰਦਾ? ਇਹਨਾਂ ਦਾ ਜਿਹੜਾ ਚਿੱਟਾ ਬੀਜਿਆ ਵਾ, ਜਿਹੜਾ ਚਿੱਟਾ ਬੀਜਿਆ ਵਾ, ਉਹ ਨੌਜਵਾਨਾਂ ਚਿੱਟਾ ਛਕਦੇ ਨਾ, ਤੇ ਕੁੜੀ ਵਾਲਾ ਸਾਕ ਕਦੋਂ ਕਰਦਾ ਉਹਨੂੰ? ਆਨਾਂ ਇਹਨੂੰ ਕਿਉਂ ਕਰਕੇ?
ਸਰਕਾਰ ਤਾਂ ਖੁਦ ਜਾ ਕੇ ਚਿੱਟਾ ਵੇਚਦੀ ਨਹੀਂ।
ਹੈਂ?
ਸਰਕਾਰ ਖੁਦ ਜਾ ਕੇ ਲੋਕਾਂ ਦੇ ਘਰਾਂ ਤੱਕ ਤਾਂ ਚਿੱਟਾ ਵੇਚਦੀ ਨਹੀਂ।
ਹਾਂ, ਇਹ ਕਿਹੜੀ ਹੁਣ?
ਜਿਹੜੀ ਤੁਸੀਂ ਪਹਿਲਾਂ ਦੀ ਗੱਲ ਕਰਦੇ ਹੋ।
ਨਾ, ਵੇਚਦੀ ਉਹ ਸੀ। ਮੈਂ ਦਿਖਾ ਦੂੰ ਸਾਡੇ ਪਿੰਡ 'ਚ ਵੀ ਕਿਹੜੇ ਲਾਏ ਵੇ ਸੀ ਉਹਦੇ। ਮੈਂ ਦਿਖਾ ਦੂੰ ਸਾਡੇ ਪਿੰਡਾਂ 'ਚ ਜਿਹੜੇ ਮੇਰੇ ਲਾਏ ਵੇ ਵੇਚਣ ਵਾਲੇ। ਲਾਏ ਵੇ ਕੌਣ ਸੀ? ਜਿਵੇਂ ਮੈਂ ਗੁੰਡਾ, ਮੇਰੇ ਤੇ ਲਾ ਲਓ, ਮੈਂ ਗੁੰਡਾ, ਮੈਂ 15-20 ਜਵਾਕ ਮਜਮੇ ਦੇ ਛੱਡ ਦਿੰਦਾ ਵੀ ਆ ਲੈ ਓਏ, ਆ ਫੜਾਇਆ ਫਲਾਣੇ ਨੂੰ, ਆ ਫੜਾਇਆ ਫਲਾਣੇ ਨੂੰ, ਆ ਫੜਾਇਆ ਫਲਾਣੇ ਨੂੰ। ਹੱਥ ਨੂੰ ਨਾ ਤਾਂ ਉਹਨੂੰ ਪਿਆਰ ਦੇਣਾ, ਨਾਲੇ 100-200 ਰੁਪਇਆ ਦੇਣਾ, ਸਵੇਰੇ ਫੇਰ ਆ ਜਾਊ। ਉਹ ਵੀ ਮਾਂ ਇੱਥੇ, ਉਹ ਵੀ ਮਾਂ ਇੱਥੇ।
ਨਾ, ਫਿਰ ਪਿੰਡ ਦੇ ਲੋਕ ਕੀ ਕਰਦੇ? ਪਿੰਡ ਦੇ ਲੋਕਾਂ ਨੇ ਨਹੀਂ ਹਟਾਇਆ?
ਪਿੰਡ ਦੇ ਲੋਕ ਕਮੇਟੀਆਂ ਬਣਾਈਆਂ ਵਿਚਾਰਿਆਂ ਨੇ, ਸੁਣੋ ਤਾਂ ਸਹੀ। ਉਹਨਾਂ ਨੇ ਕਮੇਟੀਆਂ ਬਣਾਈਆਂ ਵੀ ਆਪਾਂ ਚਿੱਟੇ ਬੰਦ ਕਰੋ, ਵੀ ਚਿੱਟਾ ਭਾਈ ਪਿੰਡਾਂ 'ਚ ਨਾ ਵੇਚੋ, ਬੰਦ ਕਰੋ, ਧੀਆਂ ਭੈਣਾਂ ਦਾ ਕੋਈ ਸਾਕ ਨਹੀਂ ਰਹਿੰਦਾ, ਨਾ ਕੋਈ ਮੁੰਡਿਆਂ ਨੂੰ ਸਾਕ ਹੁੰਦਾ। ਤੇ ਵੀ ਜੇ ਇਹ ਬੰਦ ਹੋ ਜੇ ਤੇ ਆਪਣਾ ਗਾਹਾਂ ਵਧ ਜੂ ਵਾਧਾ, ਜੇ ਨਾ ਵਧਿਆ ਤਾਂ ਵਾਧੇ ਵਧ ਜਾਣਗੇ। ਮੈਨੂੰ ਪਤਾ ਵੀ ਬਾਹਲਾ ਤਾਂ ਨਹੀਂ, 100 ਚੋਂ 50% ਲੋਕ ਇਹਨਾਂ ਘਰਾਂ ਦੇ ਇਹ ਕੰਮਾਂ ਦੇ ਵਿੱਚ ਖਤਮ ਹੋ ਗਏ।
ਨਸ਼ੇ 'ਚ।
ਨਸ਼ੇ 'ਚ, ਨਸ਼ੇ 'ਚ ਖਤਮ ਹੋ ਗਏ, ਚਿੱਟੇ 'ਚ। ਜਿਹੜੀ ਜ਼ਮੀਨ ਸੀ ਉਹ ਵੀ ਵੇਚਤੀ। ਇੱਕ ਬੰਦੇ ਨੂੰ ਮੈਂ ਜਾਣਦਾ, ਉਹਦੇ ਕੋਲ 15 ਏਕੜ ਜ਼ਮੀਨ ਸੀ। ਉਹਦੇ ਭਾਈ ਨੇ 8 ਕਿੱਲੇ ਆਪਦੇ ਬਣਾ ਲਏ ਵੀ ਭਗਤਾ ਮੌਜ ਕਰ, ਜੋ ਮਰਜ਼ੀ ਕਰੀ ਜਾ। ਰੋਟਾਵੀਟਰ ਤੋਂ ਲਾ ਕੇ ਪਤਾ ਹੀ ਨਹੀਂ ਕਿੰਨੇ ਕੁ ਸੰਦ ਸੀ, ਪਤਾ ਹੀ ਨਹੀਂ ਸੀ ਕਿੰਨੇ ਕੁ ਸੰਦ ਸੀ, ਦੋ ਟਰੈਕਟਰ ਸੀ, ਸਭ ਵੇਚਤੇ, ਸਭ ਵੇਚਤੇ।
ਅੱਛਾ, ਜਿਹੜੇ ਨੇ 8 ਕਿੱਲੇ ਇੱਕ ਨੇ ਤਾਂ ਵੰਡਾ ਲਏ।
ਹੁਣ ਤਾਂ ਬਣਾਉਣੀ ਸੀ ਮੇਰੇ ਛੱਡ ਦੇ ਭਰਾਵਾ।
ਅੱਛਾ, ਦੂਜੇ ਨੇ ਵੇਚਤੇ?
ਨਾ, ਵਾਹਣ ਕੋਲੇ ਆ, ਸੰਦ ਇੱਕ ਨਹੀਂ ਛੱਡਿਆ।
ਸੰਦ ਸਾਰੇ ਵੇਚਤੇ?
ਸਭ ਵੇਚਤੇ, ਭੋਰੋ ਭੋਰਾ ਲਾ ਵਾਢਿਓ। ਬਸ ਇੱਕ ਆਈਂ ਰਹਿ ਗਿਆ ਵੀ ਉਹ ਗੱਡੀ ਜਿਹੀ ਚਲਾਉਣ ਵਾਲੀ ਰਹਿ ਗਈ ਇਕੱਲੀ ਕੋਲੇ।
ਇਹ ਨਸ਼ੇ 'ਚ, ਨਸ਼ੇ 'ਚ ਹੀ ਵੇਚਤੇ?
ਨਸ਼ੇ 'ਚ ਹੀ, ਨਸ਼ੇ 'ਚ ਹੀ। ਤੇ ਤੇਰਾ ਗੁਰੂ ਭਲਾ ਕਰੇ, ਘਰਦਿਆਂ ਨੇ ਬਹੁਤ ਸਮਝਾਇਆ ਵੀ ਤੂੰ ਹਟ ਜਾ ਭਾਈ ਕਾਕਾ, ਹਟ ਜਾ, ਚੰਗਾ ਤਾਂ ਛੱਡ ਦੂੰ, ਪਰ ਜਿਹਨੂੰ ਇਹ ਚੁੰਬੜ ਗਿਆ ਨਾ, ਇਹਨੂੰ ਛੱਡ ਨਹੀਂ ਸਕਦਾ ਕੋਈ।
ਨਸ਼ੇ ਵੀ।
ਇਹਦੇ ਨਾਲ ਮੈਂ ਜੇ ਮੇਰੇ ਕੋਲ ਪੰਜ ਚਾਰ ਪੁੜੀਆਂ ਹੋਣ ਨਾ, ਮੈਂ ਬੰਦਾ ਵੀ ਮਰਵਾ ਸਕਦਾ ਇਹਦਾ।
ਕਿਵੇਂ ਜੀ?
ਹੁਣ ਜਦੋਂ ਕਹਿ ਨਾ ਲਾ ਪੁੜੀ ਸ਼ੇਰਾ, ਡੱਕ ਲਾ, ਬੱਤ ਹੋ ਜਾ, ਲੈ ਜਾਨ ਸਾਰ ਫਲਾਣੇ ਨੂੰ ਰਗੜੀ ਦੇ ਬਸ। ਉਹਨੇ ਅੰਨ੍ਹਾ ਧੁੰਦ ਹੋ ਜਾਣਾ, ਨਾ ਉਹਨੂੰ ਐਂ ਪਤਾ ਲੱਗਣਾ ਮੈਨੂੰ ਮੂਹਰੋਂ ਮਾਰ ਦੂ।
ਅੱਛਾ।
ਨਾ ਉਹਨੂੰ ਐਂ ਪਤਾ ਲੱਗਣਾ ਵੀ ਮੈਂ ਉਹਨੂੰ ਮਾਰ ਦੂੰ। ਜੇ ਉਹਦੇ ਮੂਹਰੇ ਡਿੱਗ ਪਿਆ ਬੰਦਾ, ਉਹਨੇ ਵੱਢੀ ਜਾਣਾ ਬਸ, ਵੱਢ ਦੇਣਾ। ਆਹ ਜਿੰਨੇ ਹੁਣ ਕਤਲ ਫਤਲ ਹੁੰਦੇ ਆ ਨਾ, ਇਹ ਸਭ ਚਿੱਟਿਆਂ ਦੇ ਰੌਲਿਆਂ 'ਚ ਹੀ ਹੁੰਦੇ ਨੇ।
ਅੱਛਾ ਜੀ।
ਪੈਸਿਆਂ ਦੀ ਵੰਡ ਵੰਡਾਈ 'ਚ ਤੇ ਨਾ ਪੀਣ 'ਚ। ਜਿਹੜੇ ਕਹਿੰਦੇ ਫਲਾਣਾ ਫਾਹਾ ਲੈ ਕੇ ਮਰ ਗਿਆ, ਉਹ ਪਹਿਲਾਂ ਤਾਂ ਮੇਰੇ ਵਰਗਾ ਵੀ ਦੇ ਦਿੰਦਾ ਥੋੜ੍ਹੇ ਬਹੁਤੇ, ਉਹਦੀ ਮਾਤਾ ਦੇ ਦਿੰਦੀ ਹੁੰਦੀ ਆ ਚੋਰ ਨੂੰ, ਲੈ ਪੁੱਤਾ ਲੈ ਜਾ 500, ਚੱਲ ਤੂੰ ਕਰ ਲਾ। ਹੁਣ ਭਰਾਵਾ ਆ ਗਿਆ, ਪੈਸੇ ਦੀ ਹੋ ਗਈ ਕਮੀ ਲੋਕਾਂ ਕੋਲੇ, ਪੈਸਾ ਕਿਸੇ ਕੋਲੇ ਨਹੀਂ। ਹੁਣ ਇਹਨਾਂ ਨੇ ਕਰਨਾ, ਹੁਣ ਕਹਿੰਦੇ ਉਹ ਫਾਹਾ ਲੈ ਕੇ ਮਰ ਗਿਆ, ਉਹ ਡੁੱਬ ਕੇ ਮਰ ਗਿਆ, ਰੌਲੇ ਸਭ ਨਸ਼ੇ ਦੇ ਆ। ਉਹ ਮਿਲਦਾ ਨਹੀਂ। ਫਿਰ ਜਦੋਂ ਤੁਹਾਨੂੰ ਪਤਾ ਹੈ ਸਰੀਰ ਨੂੰ ਲੱਗੀ ਤੋੜ, ਜਾਂ ਤਾਂ ਫਿਰ ਰੱਸਾ ਪਾ ਲੈਂਦਾ ਜਾਂ ਫਿਰ ਨਹਿਰ ਛਾਲ ਮਾਰਦਾ। ਕਰਜ਼ਾ ਕੋਈ ਪੈਸਾ ਕਿਸੇ ਪਾਸੋਂ ਮਿਲਦਾ ਨਹੀਂ।
ਨਸ਼ੇ ਦੀ ਗੱਲ ਕਰੀਏ ਆਪਾਂ, ਪੰਜਾਬ ਵਿੱਚ ਨਸ਼ਾ ਜਿਹੜਾ ਉਹ ਪਹਿਲਾਂ ਬਹੁਤ ਪੁਰਾਣਾ ਚੱਲ ਰਿਹਾ। ਕਿਸੇ ਸਮੇਂ ਲੋਕ, ਬਜ਼ੁਰਗ ਜੇ ਆਪਾਂ ਗੱਲ ਕਰੀਏ, ਭੁੱਕੀ ਫੀਮ ਖਾਂਦੇ ਸੀ।
ਉਹ ਜਿਹੜੀ ਉਹ ਵੀ ਦੱਸੂ ਤੁਹਾਨੂੰ ਮੈਂ, ਜਿਹੜੇ ਸਾਡੇ ਜਵਾਨੀ ਵੇਲੇ ਸੀ, ਕੜਾਹੀਆਂ ਚੜ੍ਹਦੀਆਂ ਹੁੰਦੀਆਂ ਸੀ। ਮੈਂ ਸੁਣਿਆ ਵੀ ਤੇ ਮੈਂ ਵੇਖੀ ਵੀ ਚੜ੍ਹਦੀ। ਉਦੋਂ ਫੀਮਾਂ ਬਣਾਉਂਦੇ ਹੁੰਦੇ, ਫੀਮਾਂ।
ਅੱਛਾ, ਫੀਮ ਬਣਾਉਣ ਵਾਸਤੇ ਕੜਾਹੀ ਚੜ੍ਹਦੀ ਸੀ?
ਕੜਾਹੀ ਚੜ੍ਹਦੀ ਹੁੰਦੀ ਸੀ।
ਕਿਆ ਬਾਤ ਹੈ।
ਫੀਮ ਬਣ ਜਾਣੀ। ਫੀਮ ਉਹ ਬੰਦੇ ਖਾਂਦੇ ਸੀ ਜਿਹੜੇ ਚੰਗੇ ਘਰਾਣਿਆਂ ਦੇ ਹੁੰਦੇ ਸੀ, ਤੇ ਜਾਂ ਫਿਰ ਜਿਹੜੇ ਮੇਰੇ ਵਰਗੇ ਬਜ਼ੁਰਗ ਹਲ ਵਾਹੁੰਦੇ ਸੀ ਤੇ ਕੰਮ ਕਰਦੇ ਸੀ। ਉਦੋਂ ਕੰਮ ਅਸੀਂ ਕੀ ਕਰਦੇ, ਜੇ ਤੜਕੇ ਖਾ ਲਈ ਨਾ ਕੇਰਾਂ, ਦੂਜੇ ਤੜਕੇ ਖਾਂਦੇ ਸੀ ਅਸੀਂ।
ਅੱਛਾ, ਇੱਕ ਦਿਨ ਖਾ ਕੇ?
ਹਾਂ, ਅੱਜ ਖਾ ਲਈ, ਫੇਰ ਖਾਂਦੇ ਨਹੀਂ ਸੀ ਸਾਰਾ ਦਿਨ। ਦੂਜੇ ਦਿਨ ਤੜਕੇ ਖਾਣੀ, ਕਹੀਆਂ ਚਲਾਉਣੀਆਂ ਸੀ, ਕਹੀਆਂ ਨਾਲ ਖਾਲ ਪੱਟਣੇ, ਖਾਲ ਘੜਨੇ। ਆਹ ਹੁਣ ਦੇ ਮੁੰਡਿਆਂ ਨੂੰ ਤੂੰ ਕਹੀ ਫੜਾ ਦੇ, ਨੱਕਾ ਨਹੀਂ ਬੰਦ ਕਰ ਸਕਦੇ।
ਨਹੀਂ, ਹੁਣ ਤਾਂ ਕਹੀ ਵੀ ਛੋਟੀ ਹੋ ਗਈ ਪਹਿਲਾਂ ਨਾਲੋਂ।
ਨੱਕਾ ਹੀ ਨਹੀਂ ਬੰਦ ਕਰ ਸਕਦੇ। ਇਹਨਾਂ ਦਾ ਮੋਟਰ ਦਾ ਨਹੀਂ ਬੰਦ ਹੁੰਦਾ, ਤੇ ਕੱਸੀ ਦਾ ਤਾਂ ਕਿੱਥੋਂ ਕਰ ਦੇਣਗੇ?
ਠੀਕ ਹੈ।
ਮੈਂ ਚੋਬਰ ਹੁੰਦਾ ਸੀ, ਆਪਣਾ ਲਹਿਰੇ ਵਾਲਾ ਮੋਗਾ ਤੇ ਇੱਕ ਹੁੰਦੇ ਸੀ। ਕੱਸੀ ਵਾਲਾ ਬੰਨ੍ਹ ਟੁੱਟ ਗਿਆ ਇੱਥੇ ਹੀ ਸਾਹਮਣੇ ਆਪਣੇ ਉੱਥੇ। ਆਪਣੇ ਗੁਆਂਢੀਆਂ ਦੇ ਪਾਣੀ ਲੱਗਦਾ ਸੀ। ਇਹ ਮੈਨੂੰ ਆਂਹਦਾ ਬਾਬਾ ਜਾਣ ਦੇ। ਭਾਈ ਮੇਰਾ ਦੂਜਾ ਵੀ ਨਾਲ ਸੀ।
ਅੱਛਾ ਜੀ।
ਅਸੀਂ ਤਾਂ ਅੜ ਕੇ ਪਾਣੀ ਲਾਉਂਦੇ ਹੁੰਦੇ ਸੀ। ਮੈਂ ਕਿਹਾ ਯਾਰ ਅੱਜ ਨੱਕਾ ਜਾਣ ਦਿੱਤਾ ਤਾਂ ਸਵੇਰੇ ਤਾਂ ਬਦਨਾਮੀ ਹੋ ਜੂ। ਕਹਾਉਂਦੇ ਵੀ ਫਲਾਨੇ ਆ ਅਸੀਂ।
ਹਾਂ, ਕਿ ਇੱਕ ਪਾਸੋਂ ਲਾ ਕੇ ਬੰਨ੍ਹਣ, ਫਿਰ ਅਸੀਂ ਬੰਨ੍ਹ ਕੇ ਨੱਕਾ ਤੇ ਬੰਨ੍ਹਤਾ। ਲੈ ਵੀ ਸ਼ੇਰਾ, ਹੁਣ ਮੈਂ ਕਿਹਾ ਤੂੰ ਉਹਨੂੰ ਤਕੜਾ ਕਰ। ਉਹਦੀ 8 ਕਿੱਲੇ ਰੌਣੀ ਕਰੀ। ਤੇ ਹੁਣ ਕਹਿਣਗੇ ਚੰਗਾ ਟੁੱਟ ਗਿਆ ਜੀ, ਭੈਣ ਦੀ ਲੰਨ, ਮੋਟਰ ਬੰਦ ਹੋ ਗਈ, ਇਹਦੀ ਖੜੀ ਰਹਿਣ ਦੋ, ਸਵੇਰੇ ਆਪੇ ਮੇਰਾ ਸਾਲਾ ਹੋਰ ਕਿਸੇ ਤੋਂ ਮੋਟਰ ਤੋਂ ਲਾਊਗਾ। ਉਦੋਂ ਇੰਨਾ ਹੁੰਦਾ ਸੀ ਭਰੱਪਾ, ਜੇ ਤੇਰੇ ਪਾਣੀ ਛੱਡ ਲਿਆ, ਤੇਰੇ ਵਾਹਣ ਨੂੰ ਸਾਰਿਆਂ ਨੂੰ ਪਾਣੀ ਲਾ ਕੇ ਫੇਰ ਗਾਹਾਂ ਛੱਡਦੇ ਸੀ।
ਅੱਛਾ ਜੀ।
ਹਾਂ।
ਉਦੋਂ ਦੂਜਾ ਬੰਦਾ ਪਾਣੀ ਲਾ ਕੇ ਜਾਂਦਾ ਸੀ।
ਹਾਂ, ਦੂਜਾ ਵੀ ਲਾਉਂਦਾ। ਬੀੜੀਆਂ ਹੁੰਦੀਆਂ ਸਾਡੀਆਂ, ਬੀੜੀਆਂ, ਮੋਘਾ ਬਾਹਲਾ ਵੱਡੇ ਬੰਦਾ ਲੰਘਦਾ ਸੀ ਮੋਘੇ ਦੇ ਵਿੱਚ ਦੀ। ਬੀੜੀਆਂ ਹੁੰਦੀਆਂ ਤੇ ਬੀੜੀਆਂ ਕਰਕੇ ਅਸੀਂ ਭਾਈ ਪਾਣੀ ਲਾਉਂਦੇ। ਤੇ ਹੁਣ ਤਾਂ ਜੇ ਮੈਂ ਤੈਨੂੰ ਕਹਿ ਤਾ ਮੋਟਰ ਛੱਡ ਦੇ, ਮੇਰੀ ਤੁਰਿਆ ਜਾਂਦਾ। ਹੁਣ ਤਾਂ ਇਹ ਨਹੀਂ ਪਤਾ ਤੂੰ ਮੇਰੇ ਕੜੇਪੀ ਸਾੜ ਦੇ, ਇਹ ਨਹੀਂ ਪਤਾ ਹੁਣ।
ਕਿਹੜੀ ਗੱਲੋਂ ਜੀ?
ਬਸ ਜਿਹੜੀ ਲੋਕਾਂ 'ਚ ਕਲਯੁੱਗ ਆ, ਕਲਯੁੱਗ ਆ ਗਿਆ ਇਹ। ਹੁਣ ਇਸ ਵੇਲੇ ਕਲਯੁੱਗ ਭਿਅੰਕਰ ਹੈ। ਕਿਸੇ ਦਾ ਮੋਹ ਨਹੀਂ, ਕਿਸੇ ਦੀ ਭਰੱਪਾ ਨਹੀਂ, ਕਿਸੇ ਦੀ ਆਵਾਜਾਈ ਨਹੀਂ, ਆਪਦੇ ਘਰੇ ਬੈਠਾ ਰਹਿ। ਜੇ ਜਾ ਕੇ ਸੱਥ 'ਚ ਬੈਠੇਗਾ, ਉੱਥੇ ਇਹੋ ਜਿਹਾ ਲਗਾੜਾ ਆਊ ਮੇਰਾ ਸਾਲਾ, ਕੋਈ ਨਾ ਕੋਈ ਹੋਰ ਹੀ ਸਿੰਗਲੀ ਛੇੜੂ, ਹੋਰ ਹੀ ਸਿੰਗਲੀ ਛੇੜੂ। ਉਦੋਂ ਸਿੰਗਲੀ ਨਹੀਂ ਛੇੜਦੇ ਹੁੰਦੇ ਸੀ। ਅੱਛਾ। ਉਦੋਂ ਇਹ ਗੱਲਾਂ ਕਰਦੇ ਹੁੰਦੇ ਸੀ ਬਈ ਫਲਾਨੇ ਦੇ ਕਣਕ ਹੋਈ, ਮੁੰਨੀਆਂ ਵਾਲਾ ਗੱਡਾ, ਉਦੋਂ ਮੁੰਨੀਆਂ ਵਾਲੇ ਗੱਡੇ ਹੁੰਦੇ ਸੀ।
ਮੁੰਨੀਆਂ ਵਾਲਾ ਗੱਡਾ।
ਹਾਂ, ਕਣਕ ਦਾ ਭਰ ਗਿਆ ਮਾਂ ਦਾ ਪੁੱਤਾ, ਫਿਰ ਨਜ਼ਾਰਾ ਆ ਗਿਆ। ਉਹਦੇ ਨਾਲ 7 ਕਿੱਲੇ ਕਣਕ ਸੀ, 7 ਕਿੱਲਿਆਂ ਚੋਂ 10 ਮਣੇ ਦੀ ਨਿਕਲੇ। ਉਦੋਂ ਇੰਨੀ ਕੁ ਹੁੰਦੀ ਹੁੰਦੀ ਸੀ। ਤੇ ਹੁਣ ਤਾਂ ਜੇ ਮੇਰੇ ਅੱਗੇ ਨੇ 50 ਮਣ ਕੱਢੀ ਆ, ਕਹੂਗਾ 65 ਮਣ ਦੀ ਹੋ ਗਈ।
ਅੱਛਾ, ਉਦੋਂ ਫਿਰ ਸਬਰ ਕਿਵੇਂ ਸੀ ਲੋਕਾਂ 'ਚ?
ਉਦੋਂ ਸਬਰ ਐਂ ਸੀ ਬਾਈ, ਉਦੋਂ ਨਾ ਤਾਂ ਮੋਬਾਈਲ ਸੀ, ਨਾ ਕੋਈ ਟਰੈਕਟਰ ਸੀ। ਬਲਦ ਹੁੰਦੇ ਸੀ ਸਾਡੇ ਕੋਲ, ਬਲਦ, ਊਠ, ਬਲਦ। ਘਿਓ ਇੰਨਾ ਪਿਆ ਹੁੰਦਾ ਘਰੇ, ਬਲਦਾਂ ਨੂੰ ਵੀ ਖਵਾਉਂਦੇ।
ਅੱਛਾ।
ਹਾਂ, ਬਲਦਾਂ ਨੂੰ ਘਿਓ ਚਾਰਦੇ ਹੁੰਦੇ ਸੀ ਉਦੋਂ।
ਕਿਆ ਬਾਤ।
ਹਾਂ, ਮੈਂ ਬੈਠਕਾ ਘਰ ਦਾ ਜੋੜਿਆ, ਇਹਨੂੰ 10 ਕਿਲੋ ਘਿਓ ਚਾਰਨਾ। ਮੈਂ ਆਪਦੇ ਹੱਥੀਂ ਚਾਰਦਾ ਹੁੰਦਾ ਸੀ, ਆਪਦੇ ਹੱਥੀਂ। ਮੈਂ ਦੁੱਧ ਵੀ ਪਿਆਉਂਦਾ ਹੁੰਦਾ ਸੀ ਬਲਦਾਂ ਨੂੰ। ਤੇ ਹੁਣ ਭਾਈ ਸਾਹਿਬ,
ਹੁਣ ਕੁੱਤਿਆਂ ਨੂੰ ਦੁੱਧ ਮਿਲਦਾ ਹੋਣਾ।
ਹੁਣ ਉਦੋਂ ਅਸੀਂ ਜੇ ਪੈਸੇ ਵੱਟ ਲੈਂਦੇ ਨਾ ਹਾੜੀ ਸਾਉਣੀ ਦੇ, ਜਿਹੜਾ ਵੱਡਾ ਬਜ਼ੁਰਗ ਹੁੰਦਾ ਸੀ, ਅਸੀਂ ਉਹਨੂੰ ਫੜਾਉਂਦੇ।
ਅੱਛਾ।
ਵੀ ਲੈ ਬਾਪੂ ਪੈਸੇ, ਤੇ ਉਹਨੇ ਸਾਂਭ ਕੇ ਧੋਤੀ ਨਾਲ ਬੰਨ੍ਹ ਲੈਣੇ। ਤੇ ਨਾ ਬੁੜੀਆਂ ਨੂੰ ਭੇਜ ਦਿੰਦੇ ਸੀ।
ਅੱਛਾ ਜੀ।
ਹੁਣ ਤਾਂ ਇਹੋ ਜਿਹੀਆਂ ਆ ਗਈਆਂ, ਜੇ ਨਾ ਦੱਸੇਗਾ, ਆਖੂ ਮੈਂ ਫਾਹਾ ਲੈਂਦੀ ਆਂ।
ਬਿਲਕੁਲ।
ਆਖੂ ਮੈਂ ਤਾਂ ਫਾਹਾ ਲੈਂਦੀ ਆਂ।
ਬਿਲਕੁਲ।
10 ਕਿੱਲੇ ਦੀ ਫਸਲ ਵੇਚ ਕੇ ਆਇਆ। ਤੇ ਯਾਰ ਹੁਣ ਮੇਰੇ ਨਿਗਾਹ 'ਚ ਤਾਂ ਅਸਲ ਮੈਂ ਤਾਂ ਇੱਕ ਦਿਮਾਗ 'ਚ ਗੱਲ ਕਰਦਾ ਵੀ 25% ਬੰਦੇ ਯੋਧੇ ਰਹਿ ਗਏ ਜਿਨ੍ਹਾਂ ਦੀ ਘਰ 'ਚ ਚੱਲਦੀ ਹੈ, 75% ਤਾਂ ਬੀਬੀਆਂ ਦੀ ਵੀ ਚੱਲਦੀ ਹੈ।
ਲੈ।
ਤੇ ਬੀਬੀ ਸੂਈ ਨਾ ਚੱਕ ਦੇ, ਘਰ ਖਤਮ ਕਰ ਦੂਗੀ। ਤੇ ਬੰਦਾ ਤੰਗਲੀਆਂ ਨਾਲ ਉਡਾਉਣ ਲੱਗ ਜੇ ਤਾਂ ਵੀ ਨਹੀਂ ਹੁੰਦਾ। ਹੁਣ ਆਹ ਜ਼ਮਾਨਾ ਆ ਗਿਆ। ਉਦੋਂ ਅਸੀਂ ਜੇ ਲੜਕੀ ਦਾ ਕਿਸੇ ਦਾ ਵਿਆਹ ਹੁੰਦਾ ਨਾ, ਮੈਂ ਵੇਖਿਆ ਚਾਚਾ ਲੜਕੀ ਦਾ, ਮੈਂ ਕਹਿੰਦਾ ਫਲਾਣੇ ਦਾ ਮੁੰਡਾ ਪਸੰਦ ਆ ਮੇਰੇ ਭਾਈ, ਉਹ ਸਾਕ ਕਰਿਆ ਮੈਂ। ਠੀਕ ਹੈ, ਠੀਕ ਹੈ, ਹੋ ਗਿਆ।
ਕੰਮ ਪਾਰ ਹੈ।
ਹਾਂ, ਹੋ ਗਿਆ। ਵਿਆਹ ਵੂਹ ਕਦੋਂ ਕਰਨਾ, ਉਹ ਪਤਾ ਕਰਿਆ। ਜੇ ਉਹਨੇ ਕਹਿੰਦਾ ਨਹੀਂ, ਵਿਆਹ ਨੂੰ ਮੈਂ ਜਾਊਂਗਾ, ਮੁੜ ਕੇ ਮਰਾਸੀ ਨੂੰ ਭੇਜ ਦਿੰਦੇ। ਉਹ ਵਿਆਹ ਨੂੰ ਜਾ ਵੜਦਾ। ਹਾਂ ਵੀ ਜੀ, ਦੱਸੋ ਸਰਦਾਰ ਜੀ, ਵਿਆਹ ਕਦੋਂ ਲੈਣਾ? ਉਹ ਅਗਲੇ ਨੇ ਕਹਿਣਾ ਹਾੜ ਦਾ ਲਵਾਂਗੇ ਜਾਂ ਕਾਸੇ ਦਾ ਲਵਾਂਗੇ। ਉਹੋ ਜਿਹਾ ਟਾਈਮ ਬੰਨ੍ਹ ਕੇ ਉਹ ਆ ਜਾਂਦਾ, ਦੱਸ ਦਿੰਦਾ ਆ ਕੇ ਵੀ ਭਲਵਾਨਾ, ਮੈਂ ਤਾਂ ਦਿਨ ਬੰਨ੍ਹਿਆ ਆ, ਹੁਣ ਤੁਸੀਂ ਆਪਦੀ ਤਿਆਰੀ ਕਰ ਲਓ। ਉਦੋਂ ਵਿਆਹ ਤੇ ਕਿੰਨਾ ਖਰਚਾ ਆਉਂਦਾ ਹੁੰਦਾ ਸੀ? ਬਸ ਆਹੀ 5-7 ਹਜ਼ਾਰ।
5,000, 7,000 ਬਣਾਉਣਾ ਬਹੁਤ ਔਖਾ ਹੈ ਉਸ ਟਾਈਮ ਤੇ।
ਉਦੋਂ ਐਂ ਹੁੰਦਾ ਸੀ ਬਾਈ, ਤੂੰ ਵੀ ਮੇਰੀ ਮਦਦ ਕਰਦਾ ਸੀ, ਉਹ ਵੀ ਕਰਦਾ ਸੀ, ਉਹ ਵੀ ਕਰਦਾ ਸੀ, ਉਹ ਵੀ ਕਰਦਾ ਸੀ। ਉਦੋਂ 5 ਰੁਪਏ ਨਿਉਂਦਾ ਹੁੰਦਾ ਸੀ। 5 ਰੁਪਏ ਨਿਉਂਦਾ ਪਾ ਕੇ ਫਿਰ ਉਹ ਜਾਣੇ ਪੈਰਾਂ ਸਿਰ ਬੰਦਾ ਹੋ ਜਾਂਦਾ ਹੁੰਦਾ ਸੀ। ਜਾਣੇ ਟਿਕਾਣੇ ਤੇ ਆ ਜਾਂਦਾ ਸੀ।
ਨਿਉਂਦਾ 5 ਰੁਪਏ ਕਿਵੇਂ ਜੀ, ਮਤਲਬ ਲੋਕ?
ਉਦੋਂ ਨਿਉਂਦਾ ਪਾਉਂਦੇ ਹੁੰਦੇ ਸੀ ਵੀ ਇਹਨੂੰ ਮਦਦ ਹੋ ਜੇ।
ਅੱਛਾ, 5-5 ਰੁਪਏ ਪਾਉਂਦੇ ਸੀ।
5-5 ਰੁਪਏ, 2-2 ਰੁਪਏ। ਜੇ ਮੇਰੇ ਦੋ ਪਾਏ ਤੂੰ ਪੰਜ ਪਾਏਗਾ, ਵਾਧਾ ਹੋ ਜਾਂਦਾ ਸੀ।
ਅੱਛਾ ਜੀ।
ਹਾਂ, ਫਿਰ ਤੇਰੇ ਵਿਆਹ ਵੇਲੇ ਮੈਂ 10 ਪਾਊਂਗਾ। ਐਂ ਹੁੰਦਾ ਸੀ ਉਦੋਂ। ਤੇ ਜਿਹੜਾ ਹੁਣ ਰਿਵਾਜ ਚਲਾਇਆ ਵਾ, ਹੁਣ 500 ਤੋਂ ਘੱਟ ਸਲਾਮੀ ਨਹੀਂ ਪੈਂਦੀ।
ਕੋਈ ਸ਼ੱਕ ਨਹੀਂ।
ਪੰਜ ਬੰਦੇ ਜਾ ਵੜੇ, 2500 ਗਿਆ। ਉਹ 2500 ਕਿੱਥੋਂ ਆਊਗਾ? ਉਹ ਬਾਣੀਏ ਤੋਂ ਆਊਗਾ।
ਬਿਲਕੁਲ।
ਤੇ ਇੱਕ ਜਿਹੜੇ ਐਡੇ ਐਡੇ ਲਈ ਫਿਰਦੇ ਆ, ਘਰ 'ਚ ਪੰਜ ਪਰਿਵਾਰ ਦੇ ਜੀ ਆ, ਪੰਜਾਂ ਕੋਲੇ ਐਡੇ ਐਡੇ ਮੋਬਾਈਲ।
ਮੋਬਾਈਲ।
ਉਹ 'ਚ ਖਾਨੀ 500 ਰੁਪਇਆ ਮਹੀਨਾ ਪੈਂਦਾ। ਖਾਨੀ ਕਿੰਨਾ ਪੈਂਦਾ, ਮੈਂ ਕਿਉਂ ਪੁਰਾਣੇ ਬੁੜਿਆਂ ਨਹੀਂ ਪਤਾ। ਆ ਮੇਰੇ 'ਚ ਵੀ ਪੈ ਜਾਂਦਾ 200, ਆ ਲੰਡੂ ਜੇ 'ਚ। ਉਹ ਤਾਂ 500-500 ਪਾਉਂਦੇ ਆ ਤੇ ਉਹ 500-500, 2500 ਰੁਪਇਆ ਮਹੀਨੇ ਦਾ ਉਹ ਪੈ ਗਿਆ।
ਕਿਆ ਬਾਤ ਹੈ।
ਉਹ ਵੀ ਬਾਣੀਏ ਤੋਂ ਆਊਗਾ। ਸਾਡੇ ਵੇਲੇ 'ਚ ਬਾਣੀਆ ਜ਼ਮੀਨ ਨਹੀਂ ਸੀ ਲੈਂਦਾ ਹੁੰਦਾ ਕਿਸੇ ਦੀ, ਨਾ ਰਜਿਸਟਰੀ ਹੁੰਦੀ ਹੁੰਦੀ ਸੀ। ਤੇ ਹੁਣ ਬਾਣੀਆ ਵੀ ਇਹ ਕਹਿੰਦਾ, ਆ ਜਾ ਲੈ ਜਾ ਜਿੰਨੇ ਮਰਜ਼ੀ ਲੈ ਜਾ। ਪਤਾ ਹੁੰਦਾ ਇਹਦਾ ਵੀ ਸੜਕ ਤੇ ਫਲਾਣੇ 3 ਕਿੱਲੇ ਪਏ ਆ। ਫਿਰ ਉਦੋਂ ਉਹ ਕਹਿੰਦਾ, ਜਦੋਂ ਰੁਪਈਆ 5 ਨੇੜੇ ਜਾ ਵੜਦਾ ਕਰੋੜ ਦੇ, ਫਿਰ ਉਹ ਕਹਿੰਦਾ, ਲਛਮਣ ਸਿਆਂ, ਹੁਣ ਤੇਰੇ ਨੇ ਕਰੋੜ ਰੁਪਈਆ ਊਂ ਚੱਲ ਗਿਆ, ਹੁਣ ਤੂੰ ਭਾਈ ਮੋੜ ਫਿਰ ਇਹ। ਫਿਰ ਉਹ ਮੇਰੇ ਕੋਲ ਗੱਦੀ ਤੇ ਬੈਠਾ ਨੀਵੀਂ ਪਾ ਕੇ ਕਹਿੰਦਾ, ਕੋਈ ਨਹੀਂ ਚਿਮਨ ਸਿਆਂ, ਜ਼ਮੀਨ ਵੇਚਾਂਗੇ ਆਪਾਂ, ਜ਼ਮੀਨ ਵੇਚ ਕੇ ਤੈਨੂੰ ਮੈਂ ਮੋੜੂੰਗਾ ਭਾਈ।
ਫਿਰ ਮੂਹਰੋਂ ਲਾਲਾ ਇਹ ਜਵਾਬ ਦਿੰਦਾ, ਤੂੰ ਗਾਹਕ ਬਣਾ ਲਾ, ਜੇ ਤੇਰਾ ਕੋਈ ਗਾਹਕ ਬਣ ਕੇ ਲੈਂਦਾ ਤਾਂ ਦੇ ਦੀਂ, ਨਾ ਦਿੱਤੀ ਤਾਂ ਫਿਰ ਭਾਈ ਮੈਂ ਤੈਨੂੰ 5000 ਰੁਪਇਆ ਵਾਧਾ ਦੇ ਦੂੰ। 20-20, 50-50 ਕਿੱਲੇ ਬਾਣੀਏ ਜ਼ਮੀਨਾਂ ਦੇ ਬਣਾ ਗਏ ਹੁਣ।
ਅੱਛਾ ਜੀ।
ਲੋਕਾਂ ਦੀਆਂ ਜ਼ਮੀਨਾਂ ਕਰਜ਼ਾ ਸਿਰ ਚੜ੍ਹਾ ਕੇ। ਉਹ ਕਰਜ਼ੇ ਕਿਵੇਂ ਸਾਡੇ ਸਿਰ ਚੜ੍ਹਦੇ ਆ? ਹੁਣ ਮੇਰੇ ਤੇ ਹੀ ਲਾ ਲਓ। ਮੇਰੇ ਕੋਲ 8 ਕਿੱਲੇ ਵਾਹਣ ਦੀ ਮੈਂ ਵਾਹੀ ਕਰਦਾ। ਮੇਰੇ ਕੋਲ 735 ਟਰੈਕਟਰ ਹੈ। ਉਹ 8 ਕਿੱਲੇ ਉਹ ਵੀ ਵਾਹ ਦਿੰਦਾ।
ਬਿਲਕੁਲ।
ਬੀਜ ਵੀ ਦਿੰਦਾ, ਝੋਨੇ ਦਾ ਕੱਦੂ ਵੀ ਕਰ ਦਿੰਦਾ, ਝੋਨਾ ਢੋ ਵੀ ਦਿੰਦਾ, ਕਣਕ ਵੀ ਢੋ ਦਿੰਦਾ। ਜੇ ਮੈਂ 855 ਲਊਂ, ਆਹ ਨਵੇਂ ਚੱਲੇ ਆ ਜਿਹੜੇ ਵੱਡੇ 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 ਟਾਇਰਾਂ ਵਾਲੇ, ਜੇ ਮੈਂ ਉਹ ਲਊਂ, ਉਹ 11-12 ਲੱਖ ਤੋਂ ਘੱਟ ਨਹੀਂ ਆਉਂਦਾ। ਉਹ 11-12 ਲੱਖ ਰੁਪਇਆ ਮੈਂ ਬਾਣੀਏ ਤੋਂ ਚੱਕ ਹੀ ਲਾਉਣਾ।
ਬਿਲਕੁਲ।
ਤੇ ਫਿਰ ਮੇਰੇ ਜੁੰਮੇ ਚੜ੍ਹੂ ਨਾ। ਪਹਿਲੀ ਗੱਲ ਤਾਂ ਮੈਨੂੰ 11-12 ਲੱਖ ਦਾ ਵਿਆਜ ਹੀ ਨਹੀਂ ਉੱਠਣ ਦਿੰਦਾ। ਜਿੰਨੀ ਕੁ ਮੈਂ ਫਸਲ ਕਰੂੰ, ਮੇਰਾ ਵਿਆਜ ਚ ਜਾਣਿਆ ਕਰੂ, ਤੇ ਉਹ ਥਾਂ ਦਾ ਥਾਂ ਹੀ ਖੜਾ। ਆੜ੍ਹਤ ਨੂੰ ਫਿਰ ਉਹ ਵੀ ਦੇ ਕੇ ਖਹਿੜਾ ਛੁਡਾਊਂਗਾ।
ਫਿਰ ਜ਼ਮੀਨ ਵਿਕਦੀ ਹੈ।
ਉਹ ਵੀ ਦੇ ਕੇ ਖਹਿੜਾ ਛੁਡਾਵਾਂਗੇ।
ਫਿਰ ਜ਼ਮੀਨ ਵਿਕਦੀ।
ਜਾਂ ਗਹਿਣੇ ਕਰਾਂਗੇ, ਜਾਂ ਫਿਰ ਵੇਚਾਂਗੇ ਪੰਜ ਚਾਰ ਕਨਾਲਾਂ, ਫਿਰ ਜਾ ਕੇ ਗੱਲ ਬਣਦੀ ਹੁੰਦੀ ਹੈ। ਤੇ ਪਰ ਮੈਂ ਇੱਕ ਜ਼ਰੂਰ ਗੱਲ ਕਹਿਣਾ, ਲੋਕ ਚਾਹੇ ਮਾੜਾ ਕਹਿਣ, ਚਾਹੇ ਚੰਗਾ ਕਹਿਣ, ਮੈਂ ਇਹਨੂੰ ਮਾੜਾ ਨਹੀਂ ਕਹਿੰਦਾ।
ਭਗਵੰਤ ਮਾਨ?
ਨਾ, ਕਿਉਂ ਮੇਰਾ ਕਿਸਾਨੀ ਨਾਤੇ ਨਾਲ ਵਿਹਾਰ ਆ, ਮੈਂ ਕਿਸਾਨ ਆ। ਮੇਰੀ 70 ਸਾਲ ਦੀ ਉਮਰ ਹੋ ਗਈ, ਯਾਨੀ 40 ਕੁ ਸਾਲ ਹੋਈਆਂ ਮੋਟਰਾਂ ਲੱਗੀਆਂ ਨੂੰ, ਬਾਹਲੇ ਨਹੀਂ ਹੋਏ। 40 ਕੁ ਸਾਲ ਮੋਟਰਾਂ ਲੱਗੀਆਂ ਨੂੰ ਹੋਈਆਂ। ਟਾਈਮ ਬੱਝਵੀਆਂ ਲਾਈਟਾਂ ਆਉਂਦੀਆਂ ਸੀ। ਕਿਤੇ ਘੰਟਾ ਆ ਗਈ, ਕਿਤੇ 2 ਘੰਟੇ ਆ ਗਈ, ਇੰਨੀਆਂ ਕੁ ਆਈ ਜਾਂਦੀਆਂ। 24 ਘੰਟੇ ਲਾਈਟਾਂ ਚੱਲਦੀਆਂ। ਜਿੱਦੇ ਦੀ ਇਹਦੀ ਸਰਕਾਰ ਆਈ ਹੈ, ਜਿੱਦੇ ਦੀ ਇਹਦੀ ਸਰਕਾਰ ਆਈ ਹੈ, 24 ਘੰਟੇ ਲਾਈਟਾਂ। ਜਿਹੜੇ 8 ਘੰਟੇ ਲਾਈਟ ਕਹਿੰਦੇ ਹੁੰਦੇ ਨਾ, ਉਹ ਵੀ 24 ਚੱਲਦੀ ਹੈ। ਕਿ ਕੋਈ ਕਿਸਾਨ ਮੈਨੂੰ ਹੱਥ ਕੱਢ ਕੇ, ਬਾਂਹ ਚੱਕ ਕੇ ਦਿਖਾ, ਕਹਿ ਦੇ ਵੀ ਮੈਂ ਲੀਟਰ ਤੇਲ ਦਾ ਬਚਾਇਆ। ਮੋਟਰਾਂ ਅਸੀਂ ਬੰਦ ਕਰਕੇ ਆਉਂਦੇ ਹਾਂ ਵੀ ਝੋਨਾ ਮੇਰਾ ਭਰ ਗਿਆ, ਬੰਦ ਕਰ ਦਿਓ। ਜਿਹੜਾ ਨਹਿਰੀ ਪਾਣੀ ਹੈ, ਉਹ ਵੀ ਬਹੁਤ ਆਉਂਦਾ, ਉਹ ਵੀ ਬਹੁਤ ਆਉਂਦਾ, ਉਹ ਵੀ ਭਾਈ ਅਸੀਂ ਛੱਡ ਲੈਂਦੇ ਹਾਂ। ਉਹ ਜੇ ਛੱਡ ਦਈਏ 4 ਕਿੱਲਿਆਂ 'ਚ, ਚਾਰ ਦੇ ਡੱਡੂ ਬਣਾਉਂਦਾ, ਚਾਰ ਕਰੇਗੇ, ਚਾਰ ਮੋਟਰ ਨਾਲ ਭਰ ਦਿੰਦੇ ਹਾਂ। ਇੱਕ ਦਿਨ 2 ਕਿੱਲੇ ਭਰਦੇ, ਦੂਜੇ ਦਿਨ ਦੋ ਭਰਦੇ, ਮੋਟਰ ਖੜ੍ਹੀ ਹੈ। ਪਰ ਮੈਨੂੰ ਇਹ ਸਮਝ ਨਹੀਂ ਆਉਂਦੀ, ਇਹ ਸਰਕਾਰਾਂ, ਬਾਦਲ ਸਰਕਾਰ ਨੇ ਤਾਂ ਬਾਹਲਾ ਭੰਡਣ ਪਿੱਟਿਆ ਸੀ ਵੀ 2 ਦਿਨਾਂ ਦਾ ਕੋਲਾ ਰਹਿ ਗਿਆ, 2 ਦਿਨਾਂ ਦਾ ਕੋਲਾ ਰਹਿ ਗਿਆ। ਫਿਰ ਕਾਂਗਰਸ ਵੀ ਕਹਿਣ ਲੱਗ ਗਈ ਸੀ ਵੀ 5-7 ਦਿਨ ਦਾ ਕੋਲਾ ਹੈਗਾ, ਇੰਨੀ ਦਿੱਕਤ ਨਹੀਂ ਆਈ ਜਾਣੇ ਫਿਰ ਵੀ। ਪਰ ਮੈਨੂੰ ਐ ਸਮਝ ਨਹੀਂ ਆਉਂਦੀ ਵੀ ਅਕਾਲੀ ਸਰਕਾਰ ਵੇਲੇ 2 ਦਿਨ ਦਾ ਕੋਲਾ ਕਹਿੰਦੇ ਸੀ ਰਹਿ ਗਿਆ, ਰਹਿ ਗਿਆ, ਰਹਿ ਗਿਆ, ਹੁਣ ਕਿੱਥੋਂ ਕੋਲਾ ਆਉਂਦਾ? ਹੁਣ ਕਿਹੜੀ ਨਵੀਂ ਖਾਣ ਲਾ ਲਈ ਭਗਵੰਤ ਮਾਨ ਨੇ, ਜਿਹੜੀ ਇਹ ਕੋਲਾ ਹੀ ਕੋਲਾ ਆਈ ਜਾਂਦਾ ਤੇ ਮੋਟਰਾਂ 24 ਘੰਟੇ ਚੱਲੀ ਜਾਂਦੀਆਂ ਆਹ ਨਹੀਂ ਖੜਦੇ, ਆਹ ਕੀ ਬਣਾਏ ਵੇ ਆ ਥਰਮਲ।
ਥਰਮਲ।
24 ਘੰਟੇ ਇਹ ਚੱਲਦੇ ਨੇ। ਜੇ ਮੀਂਹ ਮੂੰਹ ਪੈ ਜੇ ਤਾਂ ਕੀ ਆਖਣਾ, ਵਿੱਚੋਂ ਦੋ ਯੂਨਿਟਾਂ ਜਿਹੀਆਂ ਬੰਦ ਕਰ ਦੇਣ ਵੀ ਚੱਲ ਮੀਂਹ ਪਿਆ ਵਾ, ਤੇ ਨਹੀਂ 24 ਘੰਟੇ ਉਹ ਚੱਲਦੀਆਂ। ਮੈਨੂੰ ਇਹ ਇਸ ਗੱਲ ਦਾ ਜਵਾਬ ਦੇਣਾ ਵੀ ਹੁਣ ਕੋਲਾ ਕਿਹੜੀ ਖਾਣ ਚੋਂ ਆਉਂਦਾ ਜਿਹੜਾ ਕਹਿੰਦੇ 2 ਦਿਨ ਦਾ ਰਹਿ ਗਿਆ ਤੇ ਇਹ 3 ਸਾਲ ਹੋ ਗਏ ਕੋਲੇ ਨਹੀਂ ਮੁੱਕਦਾ।
ਜੀ।
3 ਸਾਲ ਹੋ ਗਏ ਕੋਲਾ ਨਹੀਂ ਮੁੱਕਦਾ, 3 ਸਾਲ ਹੀ ਹੋ ਗਏ ਸਾਡੇ 24 ਘੰਟੇ ਲਾਈਟਾਂ ਚੱਲੀਆਂ ਨੇ। ਇਹਦਾ ਵਿਰੋਧੀ ਪਾਰਟੀਆਂ ਹੁੰਦੀਆਂ ਜਿਹੜੀਆਂ ਇਹਦੇ ਮਗਰ ਪਈਆਂ ਫਿਰਦੀਆਂ, ਇਹਦੇ ਮਗਰ ਪਈਆਂ ਵੀ ਹੁਣ ਸਰਕਾਰ ਤੇ ਕਾਂਗਰਸ ਵੀ ਪੈ ਗਈ, ਅਕਾਲੀ ਦਾ ਖਤਮ ਹੀ ਹੋ ਗਏ ਇਹਦਾ, ਬਸ ਇਹਦਾ ਨਿਬੜ ਗਿਆ ਕੰਮ। ਇੱਕ ਨਿਬੜਿਆ ਕਿਵੇਂ? ਜਿੰਨੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਇਹਨਾਂ ਨੇ ਬੇਅਦਬੀਆਂ ਕਰਾਈਆਂ, ਇਹ ਗੁਰੂ ਗ੍ਰੰਥ ਸਾਹਿਬ ਕਿਤੇ ਐਵੇਂ ਨਹੀਂ, ਇਹ ਗੁਰੂ ਨਾਨਕ ਜੀ ਦਾ ਬਣਾਇਆ ਵਾ।
ਜੀ।
ਇਹ ਗੁਰੂ ਨਾਨਕ ਜੀ ਦਾ ਗੁਰੂ ਗ੍ਰੰਥ ਸਾਹਿਬ ਬਣਾਇਆ ਵਾ। ਅੱਗੇ ਤਾਂ ਕਰਦਾ ਹੁੰਦਾ ਸੀ ਇਹ ਲੰਮਾ ਪਾ ਕੇ ਕੰਮ, ਹੁਣ ਤਾਂ ਇਸ ਹੱਥ ਦੇ ਤੋਂ ਗੁਰੂ ਗ੍ਰੰਥ ਦੀ ਉਹਦੀ ਕਰਤੀ ਬੇਅਦਬੀ, ਐਸ ਹੱਥ ਭਰ ਲੇਗਾ। ਇਹ ਬਾਈ ਇਹਨਾਂ ਨੇ ਉਹ ਭਰੀਆਂ ਸਿਆਣ ਦਾ ਕੋਈ, ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਉਹ ਵੀ ਛੱਡ ਕੇ ਭੱਜ ਗਏ, ਉਹ ਵੀ ਛੱਡ ਕੇ ਭੱਜ ਗਏ।
ਡਿੰਪੀ ਢਿੱਲੋਂ।
ਹਾਂ, ਸਾਰੇ ਭੱਜ ਗਏ ਵੀ ਤੂੰ ਬੇਇੱਜ਼ਤੀ ਕਰਾਤੀ, ਪਿੰਡਾਂ 'ਚ ਸਾਨੂੰ ਵੜਨ ਨਹੀਂ ਦਿੰਦੇ। ਉਹ ਪਿੰਡਾਂ 'ਚੋਂ ਲੋਕ ਵੜਨ ਨਹੀਂ ਦਿੰਦੇ ਵੀ ਤੁਸੀਂ ਐਂ ਕਰਾਤਾ, ਐਂ ਕਰਾਤਾ, ਐਂ ਕਰਾਤਾ।
ਬਿਲਕੁਲ।
ਹੈਂ? ਤੇ ਐਵੇਂ ਮੇਰੇ ਕਹਿੰਦੇ ਪੁੜੇ ਕਟਾਤੇ, ਫਲਾਣੇ ਨੇ ਸਰਸੇ ਵਾਲੇ ਨੂੰ ਵਿਸਾਖ ਦੇਤੀ, ਫਲਾਣੇ ਨੂੰ ਸਰਸੇ ਵਾਲੇ ਨੇ ਵਿਸਾਖ ਦੇਤੀ। ਵਿਸਾਖ ਤਾਂ ਸਰਸੇ ਵਾਲੇ ਦੇ ਮੁੰਡਾ ਇਹਦਾ ਆਪਦਾ ਪਾ ਕੇ ਆਇਆ। ਇਹਦਾ ਆਪਦਾ ਮੁੰਡਾ ਵਿਸਾਖ ਪਾ ਕੇ ਆਇਆ ਸੀ।
ਠੀਕ ਹੈ ਜੀ।
ਵੋਟਾਂ ਦੇ ਮਾਰੇ, ਵੋਟਾਂ ਦੇ ਮਾਰੇ ਬਹੁਤ ਕੁਝ ਕਰਦੇ ਨੇ।
ਤਾਂ ਜੀ ਬਜ਼ੁਰਗ, ਇੱਕ ਜਿਹੜੀ ਸਰਪੰਚੀ ਦੇ ਵਿੱਚ ਤੁਹਾਡੇ ਗੁਆਂਢ ਪਿੰਡ 'ਚ ਜਿਹੜਾ ਹਨਾ ਦੋ ਮੁੰਡੇ ਉੱਠੇ ਨੇ, ਮੈਂ ਸੁਣਿਆ ਵੀ ਉਹ ਦੋਵੇਂ ਇੱਕ ਦੂਜੇ ਦੇ ਦੋਸਤ ਸੀਗੇ।
ਪੂਰੇ ਪੂਰੇ ਪੂਰੇ। ਉਹ ਪੂਰੇ ਦੋਸਤ ਸੀਗੇ, ਪੂਰਾ ਮੋਹ ਪਿਆਰ ਸੀ, ਇਕੱਠੇ ਰਹਿੰਦੇ, ਇਕੱਠੇ ਬਹਿੰਦੇ, ਇਕੱਠੀ ਜ਼ਮੀਨ ਵਾਹੁੰਦੇ ਹੁੰਦੇ ਸੀ। ਜ਼ਮੀਨ ਵੀ ਇਕੱਠੀ ਠੇਕੇ ਤੇ ਲੈਂਦੇ ਹੁੰਦੇ ਸੀ। ਪੰਚਾਇਤੀ ਜ਼ਮੀਨ ਉਹਨਾਂ ਨੇ 5-4 ਸਾਲ ਵਾਹੀ ਆ, ਜਿੱਦਾਂ ਦਾ ਲੱਖਾ ਸਰਪੰਚ ਬਣਿਆ ਸੀ। ਹੁਣ ਜਿਹੜੇ ਅਸੀਂ ਆ, ਜਿਹੜੇ ਵਾਧੂ ਜਿਹੇ ਹੁੰਦੇ ਨਾ, ਘਰੋਂ ਕੱਢੇ ਵੱਢੇ, ਉਹ ਫਿਰ ਅਸੀਂ ਧੱਕ ਦਿੰਦੇ ਆ ਵੱਡੀ। ਆਹ ਹੁੰਦੇ ਆ। ਉਹ ਫਿਰ ਪੈਨ ਹਿਲਾ ਹੁੰਦੇ ਆ ਬੰਦੇ ਨੂੰ।
ਕਿਵੇਂ ਜੀ?
ਉਹ ਹਿਲਾਉਂਦੇ ਆ, ਜਦ ਤੂੰ ਉੱਠ, ਉਹਨੂੰ ਕਿਹੜਾ ਸੁੱਖੀ ਵੀ ਆ। ਆਪਦਾ ਪਿਓ ਦਾ ਤਾਂ ਨਹੀਂ ਜਾਣਦਾ ਹੁੰਦਾ ਸੀ ਹੱਥ। ਜਿਹੜੇ ਅਸੀਂ ਉਂਗਲਾਂ ਲਾਉਂਦੇ ਹੁੰਦੇ ਆ। ਉਹ ਜਦੋਂ ਫਿਰ ਤੈਨੂੰ ਪਤਾ ਹੈ, ਟੋਕੇ ਨੂੰ ਰੇਤੀ ਜਾਵਾਂਗੇ, ਰੇਤੀ ਜਾਵਾਂਗੇ, ਟੋਕਾ ਤਿੱਖਾ ਹੋ ਜਾਂਦਾ।
ਹੋ ਜਾਂਦਾ।
ਤਿੱਖਾ ਹੋਇਆ ਵਾ, ਫਿਰ ਉਹ ਕਹਿੰਦਾ, ਚੱਲ ਠੀਕ ਆ ਫਿਰ, ਜਿਵੇਂ ਤੁਸੀਂ ਭਰਾ ਕਹਿੰਦੇ ਹੋ। ਲੰਮੀ ਕਿਸੇ ਨੇ ਨਹੀਂ ਸੋਚਣੀ ਵੀ ਆਹ ਰਾਹ ਜਿਹੜਾ, ਇਹ ਰਾਹ ਯਾਰ ਸਿੱਧਾ ਜਾਂਦਾ, ਆਪਾਂ ਇਹਨੂੰ ਨਾ ਖਰਾਬ ਕਰੀਏ ਤੇ ਚੰਗਾ ਰਹੂਗਾ। ਨਾ ਮਿੱਟੀ ਘੱਟਾ ਸਿੱਟੋ, ਨਾ ਖੱਬਲ ਸਿੱਟੋ। ਹੁਣ ਉਹ ਪਿੰਡਾਂ 'ਚ ਖੱਬਲ ਸਿੱਟੇ ਗਏ, ਰਾਹਾਂ 'ਚ ਰੋੜੇ ਡਿੱਗ ਪਏ।
ਬਿਲਕੁਲ।
ਕਿੱਥੇ ਮੋਹ ਪਿਆਰ, ਕਿੱਥੇ ਉਹ ਇੱਕ ਦੂਜੇ ਦੀਆਂ ਗੱਡੀਆਂ ਘੇਰਦੇ ਆ ਹੁਣ।
ਅੱਛਾ, ਕਿੰਨਾ ਇਤਫਾਕ ਸੀ, ਕਿੱਥੇ ਇੱਕ ਦੂਜੇ ਦੀ ਗੱਡੀਆਂ ਤੇ ਬਹਿ ਕੇ ਜਾਂਦੇ ਸੀਗੇ।
ਕਿਹੜਾ ਇਕੱਠੇ ਰਹਿੰਦੇ, ਇਕੱਠੇ ਜਮਾਂ। ਮੋਟਰ ਤੇ ਬਹਿ ਕੇ ਬੀਅਰਾਂ ਪੀਂਦੇ ਹੁੰਦੇ, ਮੈਂ ਠੇਕੇ ਤੇ ਹੁੰਦਾ ਸੀ। ਮੈਥੋਂ ਠੇਕੇ ਤੇ ਲੈ ਕੇ ਜਾਂਦੇ ਹੁੰਦੇ ਸੀ। ਤੇ ਹੁਣ ਉਹ ਬੀਅਰਾਂ 'ਚ ਖਿੱਲਰਦੀਆਂ ਫਿਰਦੀਆਂ। ਚੰਗੀ ਗੱਲ ਨਹੀਂ, ਮੈਂ ਵੈਸੇ ਮੰਨਦਾ ਨਹੀਂ, ਇਹ ਚੰਗੀ ਨਹੀਂ ਮੰਨਦਾ।
ਗੱਲ ਨਹੀਂ, ਪਰ ਇਹ ਕੀ ਕਾਰਨ ਮੰਨਦੇ ਹੋ ਵੀ ਸਰਕਾਰਾਂ ਦਾ ਦੋਸ਼ ਆ, ਆਮ ਪਿੰਡ ਦੇ ਲੋਕਾਂ ਦਾ ਦੋਸ਼ ਆ?
ਚੰਗੀ ਨਹੀਂ। ਮੈਂ ਪਿੰਡ ਦਾ, ਮੈਂ ਪਿੰਡ ਨੂੰ ਕਹੂੰ। ਉਹ ਉਂਗਲ ਲਾਊ ਜਿਹੜਾ ਜਿਹਦੀ ਮਾਂ ਨੂੰ ਕਾਣ ਨਾ ਲਿਜਾਵੇ ਕੋਈ। ਚੱਕ ਦਿਆਂਗੇ, ਫਿਕਰ ਨਾ ਕਰਨ, ਤੂੰ ਉੱਠ। ਤੇ ਭਾਵੇਂ ਘਰ ਵਾਲੀ ਦੀ ਵੋਟ ਵੀ ਨਾ ਮਗਰ ਹੋਵੇ, ਵੋਟ ਘਰ ਵਾਲੀ ਦੀ ਵੀ ਨਾ ਹੋਵੇ ਮਗਰ। ਤੈਨੂੰ ਪਤਾ ਅੱਜ ਕੱਲ੍ਹ ਜਿੰਨੇ ਪਰਿਵਾਰ ਦੇ ਜੀ ਆ, ਸਭ ਦੇ ਮੂੰਹ ਅੱਡੋ ਅੱਡੀ ਆ। ਸਭ ਦੇ ਅੱਡੋ ਅੱਡੀ ਮੂੰਹ ਆ। ਉਹ ਕਹਿੰਦੇ, ਜੇ ਤੂੰ ਪਾਣੀ ਮਈਆਂ ਨੂੰ ਪਿਆ ਤਾਂ ਮੈਂ ਕੱਖ ਪਾ ਦੂੰਗਾ, ਜੇ ਮੈਂ ਕੱਖ ਪਾਤੇ ਤਾਂ ਤੂੰ ਪਾਣੀ ਪਿਆ ਦੇ, ਨਹੀਂ ਮੈਂ ਤਾਂ ਨਹੀਂ ਪਾਉਂਦਾ। ਹੈਂ, ਉਹ ਗੱਲਾਂ ਸੀ ਇਹ, ਤੇ ਚੰਗੀ ਗੱਲ ਨਹੀਂ ਪਿੰਡਾਂ ਦੇ ਵਿੱਚ ਫਰਕ ਪਾਉਣਾ, ਵਿਗਾੜ ਪਾਉਣਾ।
ਬਿਲਕੁਲ।
ਇਹ ਚੰਗੀਆਂ ਗੱਲਾਂ ਨਹੀਂ ਹੁੰਦੀਆਂ।